ਹਾਜੀਪੁਰ ਬਾਜ਼ਾਰ ਵਿੱਚ ਪੈਦਲ ਜਾ ਰਹੇ ਕੁੜੀ ਦਾ ਮੋਟਰਸਾਈਕਲ ਸਵਾਰ ਮੋਬਾਈਲ ਫੋਨ ਖੋਹ ਕੇ ਫਰਾਰ ਹੋ ਗਏ, ਸੀਸੀਟੀਵੀ ਵੀਡੀਓ ਆਈ ਸਾਹਮਣੇ।
ਇੱਕ ਬਾਜ਼ਾਰ ਦੇ ਵਿੱਚ ਲੁੱਟ ਹੋਈ ਹੈ, ਮੋਬਾਈਲ ਖੋਹ ਕੇ ਲੈ ਗਏ, ਕੀ ਕਹਿਣਾ ਚਾਹੁੰਦੇ?
ਸਾਡੇ ਕੋਲ ਚਾਰ ਵਜੇ ਇੱਕ ਕੰਪਲੇਂਟ ਆਈ ਹੈ। ਮੈਂ ਡਿਊਟੀ ਅਫਸਰ ਹਾਂ ਏਐਸਆਈ ਹਰਭਜਨ ਸਿੰਘ, ਥਾਣਾ ਹਾਜੀਪੁਰ। ਸੰਜੀਵਨੀ ਬਾਲਾ ਪੋਸਟ ਆਫਿਸ 'ਚ ਕੰਮ ਕਰਦੀ ਹੈ। ਉਹ ਨਾ ਪੈਦਲ ਫੋਨ ਸੁਣਦੀ ਜਾ ਰਹੀ ਘਰ ਨੂੰ ਤੇ ਇੱਕ ਮੁੰਡਾ ਪਲੈਟੀਨਾ ਮੋਟਰਸਾਈਕਲ ਤੇ ਇਹਦਾ ਛੀਨ ਕੇ ਲੈ ਗਿਆ ਤੇ ਸੀਸੀਟੀਵੀ ਫੁਟੇਜ ਆ ਰਹੀ ਉਹਦੀ, ਵੇਖ ਕੇ ਇੱਕ ਦੋ ਵੇਖਿਆ ਬਾਜ਼ਾਰ 'ਚ, ਹੋਰ ਖੰਗਾਲਦੇ ਪਏ ਆ ਤੇ ਹੁਲੀਆ ਦਾ ਵੇਖ ਕੇ ਤੇ ਤਲਾਸ਼ ਕਰਨ ਦੇ ਯਤਨ ਜਾਰੀ।